ਇਹ ਤੋਂ ਵੱਧ ਕੁਝ ਹੈ ਨਹੀਂ। ਤਾਂ ਜੋ ਅਸੀਂ ਦੇਖਦੇ ਹਾਂ, ਜੋ ਅਸੀਂ ਪੜ੍ਹਦੇ ਹਾਂ, ਜਿਹੜੀ ਆਉਣ ਵਾਲੀ ਪੀੜ੍ਹੀ ਉਹਨੂੰ ਸਿਰਫ ਉਹੀ ਪਤਾ ਹੋਊਗਾ, ਉਹਨੂੰ ਕੋਈ ਨਵੀਂ ਗੱਲ ਤਾਂ ਪਤਾ ਹੋਣੀ ਨਹੀਂ ਤੇ ਨਾ ਹੀ ਕੋਈ ਕੋਸ਼ਿਸ਼ ਕਰਦਾ ਹੈ ਕਿ ਕੁਝ ਨਵਾਂ ਸਿੱਖਿਆ ਜਾਵੇ ਜਾਂ ਪੜ੍ਹਿਆ ਜਾਵੇ। ਤਾਂ ਇਹ ਸਾਰੇ ਹੀ ਜ਼ਿੰਮੇਵਾਰ ਸਾਥੀ ਜਾਂ ਸਾਡੀ ਜਿਹੜੀ ਕਮੇਟੀ ਹੈ, ਮੇਰੀ ਉਹਨਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਵੀ ਹੈ ਕਿ ਆਪਾਂ ਸਾਰੇ ਰਲ ਕੇ ਇਹ ਕੰਮ ਜ਼ਰੂਰ ਕਰੀਏ, ਉਪਰਾਲਾ ਜ਼ਰੂਰ ਕਰੀਏ ਕਿ ਸਾਡੇ ਕੋਲ ਜਦੋਂ ਵੀ ਅਸੀਂ ਗੂਗਲ ਤੇ ਸਰਚ ਕਰਦੇ ਹਾਂ, ਸਾਡੇ ਕੋਲ ਜਾਣਕਾਰੀ ਦਾ ਭੰਡਾਰ ਹੋਵੇ ਜਿੱਥੋਂ ਅਸੀਂ ਪੜ੍ਹ ਸਕੀਏ। ਕਰਿਆ ਡਾਕਟਰ ਸਾਹਿਬ ਨੇ ਬੜਾ ਡਿਟੇਲ 'ਚ ਦੱਸਿਆ, ਪਰ ਮੈਨੂੰ ਵੀ ਕੁਝ ਜਾਣਕਾਰਾਂ ਨੇ, ਕੁਝ ਬੁੱਧੀਜੀਵੀਆਂ ਨੇ, ਕਿਉਂਕਿ ਮੇਰਾ ਵੀ ਇਹ ਬੜਾ ਇੱਕ ਇੰਟਰਸਟ ਹੁੰਦਾ ਹੈ ਕਿ ਕੁਝ ਸਿੱਖਿਆ ਜਾਵੇ, ਕੁਝ ਪੜ੍ਹਿਆ ਜਾਵੇ, ਕੁਝ ਚੀਜ਼ਾਂ ਬਾਰੇ ਸਾਨੂੰ ਜੇ ਜਾਣਕਾਰੀ ਹੋਵੇ ਤਾਂ ਪੂਰੀ ਹੋਵੇ। ਤਾਂ ਮੇਰੀ ਮੇਰੀ ਇਹ ਬੜੀ ਕੋਸ਼ਿਸ਼ ਰਹਿੰਦੀ ਹੈ ਕੁਝ ਸਿੱਖਣ ਦੀ। ਉਹਨਾਂ ਨੂੰ ਵੀ ਉਹਨਾਂ ਦੇ ਇੱਕ ਸਾਥੀ ਮੋਹਨ ਸਿੰਘ ਜੀ ਹੈ ਕੋਈ ਅੰਮ੍ਰਿਤਸਰ ਤੋਂ, ਉਹ ਕਹਿੰਦੇ ਵੀ ਮੈਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਮੋਹਨ ਸਿੰਘ ਜੀ ਮਿਲੇ, ਜਿੱਥੇ ਸ਼ਹੀਦ ਊਧਮ ਸਿੰਘ ਜੀ ਕੋਈ ਕਾਰਪੈਂਟਰ ਦਾ ਕੰਮ ਕਰਦੇ ਸੀ। ਅੰਕਲ ਹੋਰੀ ਬੈਠੇ ਆ, ਜ਼ਿਆਦਾ ਜਾਣਕਾਰੀ ਤਾਂ ਇਹਨਾਂ ਨੂੰ ਹੋਏਗੀ, ਪਰ ਜਿੰਨਾ ਕੁ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਕਾਰਪੈਂਟਰ ਦਾ ਕੰਮ ਕਰਦੇ ਸੀ ਮੋਹਨ ਸਿੰਘ ਜੀ ਹੋਰੀ, ਉਹਨਾਂ ਦੇ ਗੁਆਂਢੀ ਸੀ, ਉਹਨਾਂ ਦੇ ਨਾਲ ਰਹਿੰਦੇ ਸੀ, ਬਹੁਤ ਸਾਰੀ ਗੱਲਬਾਤ ਉਹਨਾਂ ਦੀ ਮੋਹਨ ਸਿੰਘ ਜੀ ਦੇ ਨਾਲ ਹੁੰਦੀ ਸੀ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਰਪੈਂਟਰ ਦਾ ਵੀ ਉਹ ਕੰਮ ਜਿਹੜਾ ਕਰਦੇ ਰਹੇ। ਫਿਰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਮੈਂ ਜ਼ਿਆਦਾ ਲੰਮਾ ਤਾਂ ਨਹੀਂ ਕਰਾਂਗਾ, ਪਰ ਆਪਾਂ ਉੱਨੀ ਸੌ ਚੌਂਤੀ ਦੀ ਬਾਅਦ ਦੀ ਗੱਲ ਕਰਦੇ ਹਾਂ, ਜਦੋਂ ਉਹਨਾਂ ਨੇ ਪਾਸਪੋਰਟ ਬਣਾ ਕੇ ਸਮੁੰਦਰੀ ਜਹਾਜ਼ ਦੇ ਰਾਹੀਂ ਉਹ ਜਦੋਂ ਲੰਡਨ ਦੇ ਵਿੱਚ ਗਏ, ਤਾਂ ਚੌਂਤੀ ਤੋਂ ਲੈ ਕੇ ਚਾਲੀ ਤੱਕ ਦਾ ਜਿਹੜਾ ਸਫ਼ਰ ਹੈ ਉਹ ਛੇ ਸਾਲ ਕਿਵੇਂ ਗੁਜ਼ਾਰੇ ਹੋਣਗੇ, ਉਹਦੇ ਵਿੱਚ ਕੀ ਕੁਛ ਕੀਤਾ ਹੋਊਗਾ, ਇਹ ਵੀ ਬੜਾ ਉਹਦੇ ਵਿੱਚੋਂ ਕੱਢ ਕੇ ਲਿਆਉਣ ਦੀ ਲੋੜ ਹੈ ਇਤਿਹਾਸ ਦੇ ਵਿੱਚੋਂ ਕਿ ਉਹਨਾਂ ਨੇ ਕਿੰਨਾ ਸੰਘਰਸ਼ ਕਰਿਆ ਹੋਊਗਾ। ਕਿਉਂਕਿ ਇੰਗਲੈਂਡ ਦੇ ਵਿੱਚ ਉੱਥੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਐਂਟਰੀ ਕਰਨਾ, ਤਾਂ ਉਸ ਤੋਂ ਬਾਅਦ ਸ਼ਹੀਦ ਊਧਮ ਸਿੰਘ ਜੀ ਨੂੰ ਕਰਤਾਰ ਸਿੰਘ ਵੱਲੋਂ ਬਹੁਤ ਮਦਦ ਕੀਤੀ ਜਾਂਦੀ ਹੈ, ਕਿਉਂਕਿ ਜਿਹੜੇ ਕਰਤਾਰ ਸਿੰਘ ਜੀ ਦੇ ਲਿੰਕ ਸੀਗੇ ਉਹ ਉਹਨਾਂ ਦੇ ਸਾਰੇ ਜਿਹੜੇ ਜਿਹੜੇ ਉਹਨਾਂ ਦੇ ਮੈਂਬਰ ਸਾਹਿਬਾਨ ਸੀ ਉਹਨਾਂ ਸਾਰਿਆਂ ਨਾਲ ਸੀ। ਕਰਦੇ ਆ, ਮੈਨੂੰ ਨਹੀਂ ਪਤਾ ਉੱਥੇ ਕਿੰਨੀ ਦੇਰ ਰਹੇ, ਪਰ ਉੱਥੇ ਜਦੋਂ ਰਹੇ ਤਾਂ ਉਹ ਕਹਿੰਦੇ ਕਿ ਉੱਥੇ ਜਨਰਲ ਅਡਵਾਇਰ ਸ਼ਹੀਦ ਊਧਮ ਸਿੰਘ ਜੀ ਨੂੰ ਮਿਲਿਆ ਵੀ, ਉਹਨਾਂ ਨਾਲ ਮੁਲਾਕਾਤ ਵੀ ਦੋ ਤਿੰਨ ਵਾਰ ਹੋਈ। ਜੋ ਉਹਨਾਂ ਦੇ ਦੱਸਣ ਮੁਤਾਬਕ ਜੇ ਉਹ ਚਾਹੁੰਦੇ ਤਾਂ ਉਹਨੂੰ ਉੱਥੇ ਵੀ ਮਾਰ ਕਿਵੇਂ ਲੈਂਦੇ, ਤਾਂ ਉਹਨੂੰ ਉੱਥੇ ਮਿਲਣ ਦੇ ਬਾਵਜੂਦ ਉੱਥੇ ਨਹੀਂ ਮਾਰਿਆ। ਫਿਰ ਜੋ ਉਹਨਾਂ ਨੇ ਮੈਨੂੰ ਦੱਸਿਆ ਕਿ ਬੜੀ ਤਿਆਰੀ ਕੀਤੀ ਗਈ, ਬੜਾ ਬੜੀ ਸਟੱਡੀ ਕੀਤੀ ਗਈ ਉੱਥੇ ਐਂਟਰੀ ਹੋਣ ਵਾਸਤੇ, ਪਾਸ ਵੀ ਜਿਹੜਾ ਅਰੇਂਜ ਹੈ ਉਹ ਕਰਤਾਰ ਸਿੰਘ ਜੀ ਨੇ ਕਰਵਾ ਕੇ ਦਿੱਤਾ। ਉਹ ਪੂਰੀ ਜਿਹੜੀ ਲੁੱਕ ਬਣਾਈ ਗਈ ਉੱਥੇ ਐਂਟਰੀ ਕਰਨ ਵਾਸਤੇ, ਪਾਸ ਲਿਆ ਗਿਆ। ਕਿਉਂਕਿ ਸੌਖਾ ਕੰਮ ਨਹੀਂ ਹੈ ਕਿਸੇ ਦੀ ਧਰਤੀ ਤੇ ਜਾ ਕੇ ਕਿਸੇ ਨੂੰ ਮਾਰ ਦੇਣਾ। ਤਾਂ ਬੜਾ ਉਹਨਾਂ ਦੀ ਬੜੀ ਮਿਹਨਤ, ਬੜਾ ਜਜ਼ਬਾ। ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਤੋਂ ਲੈ ਕੇ ਤੇ ਤੇਰਾਂ ਮਾਰਚ ਉੱਨੀ ਸੌ ਚਾਲੀ, ਐਨੀ ਕੁ ਉਹਨਾਂ ਦੀ ਉਮਰ ਦੇ ਵਿੱਚ, ਤੇ ਉੱਨੀ ਸੌ ਉੱਨੀ ਜਲਿਆਂਵਾਲੇ ਬਾਗ ਵਾਲੇ ਘਟਨਾਕ੍ਰਮ ਤੋਂ ਲੈ ਕੇ ਉੱਨੀ ਸੌ ਚਾਲੀ ਤੱਕ ਇੱਕੀ ਸਾਲ ਬਣਦੇ ਐ, ਥੋੜਾ ਜਿਹਾ ਸਮਾਂ ਘੱਟ ਹੋਊਗਾ, ਇੱਕ ਦੋ ਮਹੀਨੇ। ਤਾਂ ਉਹ ਇੱਕੀ ਸਾਲ ਇਹ ਬਹੁਤ ਹੀ ਵੱਡੀ ਗੱਲ ਹੈ ਕਿ ਉਹ ਬਦਲੇ ਦੀ ਭਾਵਨਾ ਆਪਣੇ ਮਨ ਦੇ ਵਿੱਚ, ਆਪਣੇ ਅੰਦਰ ਉਹਨੂੰ ਜਗਾ ਕੇ ਰੱਖਣਾ, ਉਹ ਬਦਲਾ ਲੈਣਾ, ਉੱਥੇ ਤੱਕ ਪਹੁੰਚਣਾ ਤੇ ਉੱਥੇ ਜਦੋਂ ਮਾਰਿਆ ਤਾਂ ਸਾਰਿਆਂ ਦੇ ਵਿੱਚ ਮਾਰਨਾ, ਸ਼ਰੇਆਮ ਮਾਰ ਕੇ ਦੱਸਣਾ ਕਿ ਜੋ ਤੂੰ ਉੱਥੇ ਕਰਿਆ ਸੀ ਉਹਦੀ ਭਾਜੀ ਮੋੜਨ ਆਏ ਐ। ਇਹ ਬਹੁਤ ਹੀ ਵੱਡੀ ਸ਼ਹਾਦਤ ਹੈ ਤੇ ਬਹੁਤ ਵੱਡਾ ਉਹਨਾਂ ਦਾ ਜਜ਼ਬਾ ਸੀ। ਸਾਨੂੰ ਸਾਰਿਆਂ ਨੂੰ, ਸਾਡੀ ਸਾਰੀ ਕੌਮ ਨੂੰ ਉਹਨਾਂ ਤੇ ਮਾਣ ਹੈ, ਫਖਰ ਹੈ ਕਿ ਅਸੀਂ ਉਹਨਾਂ ਦੇ ਵਾਰਿਸ ਹਾਂ। ਤੇ ਆਪਾਂ ਵੀ ਸਾਰੇ ਕੋਸ਼ਿਸ਼ ਕਰੀਏ ਕਿ ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਕਰਕੇ ਅੱਜ ਸਾਡੀ ਹੋਂਦ ਹੈ, ਸਾਡਾ ਨਾਮ ਹੈ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਾਰੇ ਉਹਨਾਂ ਦੇ ਨਾਮ ਨੂੰ ਵੀ ਜ਼ਿੰਦਾ ਰੱਖੀਏ। ਤੇ ਜਿਹੜੀ ਗੱਲ ਪ੍ਰੋਫੈਸਰ ਸਾਹਿਬ ਨੇ ਕਹੀ ਹੈ, ਉਹਨਾਂ ਨੇ ਆਪਣਾ ਨਾਮ ਜਿਹੜਾ ਰਾਮ ਮੁਹੰਮਦ ਸਿੰਘ ਆਜ਼ਾਦ ਦੱਸਿਆ, ਉਹ ਇਸ ਕਰਕੇ ਦੱਸਿਆ ਕਿਉਂਕਿ ਸਾਡਾ ਜਿਹੜਾ ਦੇਸ਼ ਹੈ, ਸਾਡੇ ਜਿਹੜੇ ਲੋਕ ਹੈ, ਉਹ ਜਾਤ, ਬਰਾਦਰੀ, ਧਰਮ ਇਹਨਾਂ ਚੀਜ਼ਾਂ 'ਚ ਵੰਡੇ ਹੋਏ ਆ, ਤਾਂ ਉਹਨਾਂ ਦਾ ਸੁਨੇਹਾ ਬਹੁਤ ਵੱਡਾ ਸੀ ਕਿ ਅਸੀਂ ਸਾਰੇ ਇਕੱਠੇ ਹੋ ਕੇ ਰਹੀਏ, ਰਲ ਮਿਲ ਕੇ ਰਹੀਏ, ਜਾਤ, ਬਰਾਦਰੀ, ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਧਰਮ ਦੇ ਨਾਲ ਅੱਗੇ ਵਧੀਏ। ਸੋ ਇਹ ਸ਼ਹੀਦ ਊਧਮ ਸਿੰਘ ਜੀ ਦਾ ਜੋ ਸੁਨੇਹਾ ਹੈ, ਬਹੁਤ ਹੀ ਕ੍ਰਾਂਤੀਕਾਰੀ ਤੇ ਬਹੁਤ ਹੀ ਤਗੜੇ ਵਿਚਾਰ ਮੈਂ ਕਹਾਂਗਾ, ਜਿਹੜੇ ਸਾਡੇ ਸਾਰਿਆਂ ਵਿੱਚ ਵੀ ਹੋਣੇ ਚਾਹੀਦੇ ਹੈ। ਰਾਜਨੀਤਿਕ ਪਾਰਟੀਆਂ, ਰਾਜਨੀਤੀ ਇਹ ਇੱਕ ਅਲੱਗ ਚੀਜ਼ ਹੈ, ਜਦੋਂ ਵੋਟਾਂ ਆਉਂਦੀਆਂ ਉਦੋਂ ਠੀਕ ਹੈ, ਚਾਰ ਦਿਨਾਂ ਦੀ ਗੱਲ ਹੁੰਦੀ ਹੈ, ਮਹੀਨਾ ਪੰਦਰਾਂ ਦਿਨ ਜਿਹਨੂੰ ਪਾਉਣੀ ਹੈ ਪਾਓ, ਰਲ ਮਿਲ, ਪਰ ਉਸ ਤੋਂ ਬਾਅਦ ਰਲ ਮਿਲ ਕੇ ਰਹੋ। ਇਹ ਇਹ ਸੁਨੇਹਾ ਹੈ, ਆਪਾਂ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਸੋ ਅੱਜ ਦੇ ਇਸ ਬਹਾਦਰੀ ਸਮਾਗਮ ਦੇ ਵਿੱਚ ਤੁਸੀਂ ਸਾਰੇ ਵੀ ਪਹੁੰਚੇ ਹੋ, ਬਹੁਤ ਖੁਸ਼ੀ ਹੋਈ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਬਹੁਤ ਛੋਟਾ, ਮੇਰੀ ਬੱਤੀ ਸਾਲ ਉਮਰ ਹੈ ਹਜੇ, ਤੇ ਮੈਂ ਪਹਿਲੀ ਵਾਰ ਇੱਥੇ ਆਇਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਤਾਂ ਇੱਕ ਆਮ ਪਰਿਵਾਰ ਤੋਂ ਸੀ, ਨੀਚੋਂ ਉੱਠ ਕੇ ਇੱਥੇ ਤੱਕ ਪਹੁੰਚਿਆ, ਬਹੁਤ ਮਿਹਨਤ ਕੀਤੀ, ਬਹੁਤ ਲਗਨ ਦੇ ਨਾਲ ਕੰਮ ਕੀਤਾ। ਦਸ ਗਿਆਰਾਂ ਸਾਲ ਆਮ ਆਦਮੀ ਪਾਰਟੀ ਚ ਲਾਏ ਤਾਂ ਮੈਨੂੰ ਅਬੋਹਰ ਤੋਂ ਟਿਕਟ ਦਿੱਤੀ, ਬਹੁਤ ਵੱਡੇ ਪਰਿਵਾਰ ਦੇ ਖਿਲਾਫ ਇਲੈਕਸ਼ਨ ਲੜਾਇਆ, ਚੰਦ ਵੋਟਾਂ ਨਾਲ ਹਾਰ ਗਿਆ। ਪਰ ਮੈਂ ਹਮੇਸ਼ਾ ਇਹ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਹਾਰ ਜਿੱਤ ਤੋਂ ਉੱਪਰ ਉੱਠ ਕੇ ਇਕੱਠੇ ਹੋ ਕੇ ਚੰਗੀਆਂ ਚੀਜ਼ਾਂ ਜੋ ਸਮਾਜ 'ਚ ਅਸੀਂ ਕਰ ਸਕਦੇ ਹਾਂ ਉਹ ਕਰਨ ਵਾਸਤੇ ਲੱਗੇ ਰਹਿਣਾ ਚਾਹੀਦਾ। ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ। ਤਾਂ ਬਹੁਤ ਬਹੁਤ ਧੰਨਵਾਦ, ਪੂਰੀ ਕਮੇਟੀ ਦਾ ਧੰਨਵਾਦ, ਸਾਰੇ ਭਰਾਵਾਂ ਦਾ ਧੰਨਵਾਦ। ਪਰ ਮੇਰੀ ਇੱਕ ਬੇਨਤੀ ਫੇਰ ਹੈ, ਪ੍ਰੋਫੈਸਰ ਸਾਹਿਬ ਹੋਰੀ ਬੈਠੇ ਆ, ਕਿ ਕਿਰਪਾ ਕਰਕੇ ਇਹ ਕੰਮ ਜ਼ਰੂਰ ਕਰੀਏ ਕਿ ਗੂਗਲ ਤੇ ਇੰਨੀ ਕੁ ਜਾਣਕਾਰੀ ਹੋਵੇਗੀ, ਜਦੋਂ ਕੋਈ ਊਧਮ ਸਿੰਘ ਨਾਮ ਸਰਚ ਕਰੇ ਨਾ।